ਆਰਕੈਸਟਰਾ ਸਿਮਰ ਸੰਧੂ ਨਾਲ ਗਿੱਲ ਰਿਸੋਰਟ ਸਮਰਾਲਾ ਵਿੱਚ ਹੋਈ ਘਟਨਾ ਲਈ ਪੀੜਤ ਲੜਕੀ ਨੂੰ ਇਨਸਾਫ ਦਿਵਾਉਣ ਸਬੰਧੀ ਵੱਖ-ਵੱਖ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਮਹਿਲਾ ਕਮਿਸ਼ਨ ਪੰਜਾਬ ਨੂੰ ਦਿੱਤੀ ਦਰਖਾਸਤ। ਮੋਰਚੇ ਦੇ ਆਗੂਆਂ ਨੇ ਕਿਹਾ, ਜੇਕਰ ਇਸ ਮੰਗ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਐਸਸੀ ਬੀਸੀ ਮਹਾਪੰਚਾਇਤ ਪੰਜਾਬ, ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਅਤੇ ਨਰੇਗਾ ਵਰਕਰ ਫਰੰਟ ਇੰਡੀਆ ਅਤੇ ਹੋਰ ਜਥੇਬੰਦੀਆਂ ਇਕੱਠੀਆਂ ਹੋ ਕੇ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋ ਜਾਵਾਂਗੇ।
ਕੁੜੀ ਜਿਹੜੀ ਹੈ ਸਮਰਾਲੇ ਦੀ ਗੱਲ ਜਿਹੜੀ ਚੱਲ ਰਹੀ, 3-4 ਦਿਨ ਹੋ ਗਏ, ਉਹ ਮੀਡੀਆ 'ਚ, ਸੋਸ਼ਲ ਮੀਡੀਆ ਰਾਹੀਂ, ਦੂਜੇ ਚੈਨਲਾਂ ਰਾਹੀਂ, ਤੁਹਾਡੇ ਰਾਹੀਂ ਦੇਖ ਰਹੇ ਨੇ ਵੀ ਕਿਵੇਂ ਕਿਸ ਤਰ੍ਹਾਂ ਪੰਜਾਬ ਜਿਹੜਾ ਇਹ ਇੱਕ ਉਹ ਵੀ ਅਤਿਆਚਾਰ ਹੈ, ਜਿਵੇਂ ਇੱਕ ਪੁਲਿਸ ਮੁਲਾਜ਼ਮ ਜਾਂ ਬਰਾਤੀ ਸੱਜਣ ਕੁਛ ਸ਼ਰਾਬ ਪੀ ਵੀ ਹੈ, ਉਹ ਕੁੜੀ ਨਾਲ ਸਾਹਮਣੇ ਸਟੇਜ ਤੇ ਗਲਾਸ ਮਾਰਿਆ, ਉਹਨੂੰ ਗਾਲੀ ਗਲੋਚ ਕੀਤੀ ਗਈ, ਪਰ ਲੇਕਿਨ ਉਹਨੂੰ ਪੁਲਿਸ ਬਚਾਉਣ ਵਾਸਤੇ ਆਪਣੇ ਹੱਥਕੰਡੇ ਵਰਤ ਰਹੀ ਹੈ। ਜਿਵੇਂ ਕਿਸੇ ਡੀਜੇ ਵਾਲੇ ਤੋਂ ਗਲਤ ਸਟੇਟਮੈਂਟ ਦਵਾ ਦੇਣੀ ਵੀ ਉਹ ਕੁੜੀ ਸ਼ਰਾਬ ਪੀਂਦੀ ਸੀ, ਜਾਂ ਕਿਸੇ ਉਹਦੇ ਸਖੀ ਸਹੇਲੀਆਂ ਤੋਂ ਸਟੇਟਮੈਂਟ ਦਵਾ ਦੇਣੀ। ਇਹ ਸਿਰਫ ਤਾਂ ਸਿਰਫ ਜਿਹੜੀ ਪੁਲਿਸ ਹੈਗੀ ਖਾਨਾ ਪੂਰਤੀ ਹੈ, ਦੋਸ਼ੀ ਨੂੰ ਬਚਾਉਣ ਵਾਲਾ ਕੰਮ ਹੈਗਾ। ਜਦ ਕਿ ਮੈਨੂੰ ਇਹ ਵੀ ਪਤਾ ਲੱਗਿਆ ਵੀ ਜਿਹੜਾ ਪਰਚਾ ਹੋਇਆ ਉਹਦੇ 'ਚ ਨਾ ਮਾਤਰਾ ਧਾਰਾ ਲਾਈਆਂ ਗਈਆਂ, ਢਿੱਲੀ ਕਾਰਵਾਈ ਕੀਤੀ ਗਈ। ਤੇ ਉਹਦੇ 'ਚ ਇੱਕ ਪੁਲਿਸ ਮੁਲਾਜ਼ਮ, ਕਹਿੰਦੇ ਜਿਹੜਾ ਪਰਚਾ ਹੋਇਆ ਪੁਲਿਸ ਮੁਲਾਜ਼ਮ ਵੀ ਵਿੱਚ ਦੋਸ਼ੀ ਹੈਗਾ, ਤੇ ਉਸ ਨੂੰ ਬਚਾਉਣ ਲਈ ਜਿਹੜੀ ਪੁਲਿਸ ਇਹ ਹੱਥਕੰਡੇ ਵਰਤ ਰਹੀ ਹੈ। ਪੁਲਿਸ ਇਸੇ ਤਰ੍ਹਾਂ ਜਿਹੜੇ ਪੰਜਾਬ ਦੀ ਪੁਲਿਸ ਹੈ, ਸਾਡੇ ਕੋਲੇ ਵੱਖ-ਵੱਖ ਥਾਣਿਆਂ ਦੇ ਕੇਸ, ਜਿਵੇਂ ਗੱਲ ਜ਼ਿਲ੍ਹਾ ਮੋਹਾਲੀ ਦੀ ਕਰ ਲਈਏ, ਪਹਿਲਾਂ ਤਾਂ ਦੋਸ਼ੀ ਜਿਹੜਾ ਕ੍ਰਾਈਮ ਕਰਨ ਵਾਲਾ, ਜੇ ਠੱਗੀ ਠੋਰੀ ਕਰਨ ਵਾਲਾ, ਅਜਿਹੀ ਕੋਈ ਧੱਕਾਸ਼ਾਹੀ ਕਰਨ ਵਾਲਾ, ਉਹ ਬੰਦਾ ਫੜਿਆ ਨਹੀਂ ਜਾਂਦਾ। ਜੇਕਰ ਫੜ ਲੈਂਦੇ ਤਾਂ ਪੁਲਿਸ ਜਿਹੜੀ ਹੈ ਹੱਥਕੰਡੇ ਵਰਤ ਕੇ ਉਸ ਦੋਸ਼ੀ ਨੂੰ ਬਚਾਉਣ ਵਾਸਤੇ, ਉਸ ਦੋਸ਼ੀ ਨੂੰ ਬੇਗੁਨਾਹ ਕਰਨ ਵਾਸਤੇ ਆਹ ਜਿਹੜੀਆਂ ਕਾਰਵਾਈਆਂ ਰਹਿੰਦੀ ਹੈ, ਜਿਸ ਦੀ ਅਸੀਂ ਅੱਜ ਲਿਖਤੀ ਇੱਕ ਕੰਪਲੇਂਟ ਮਹਿਲਾ ਕਮਿਸ਼ਨ ਪੰਜਾਬ ਨੂੰ ਅਸੀਂ ਦਿੱਤੀ ਹੈ। ਰਜਿਸਟਰੀ ਕਰਕੇ ਆਏ ਹੁਣੇ ਤੇ ਸਾਰੇ ਮੋਰਚੇ ਸਾਥੀਆਂ ਰਾਹੀਂ ਅਸੀਂ ਆਪਣੀ ਮੀਟਿੰਗ ਕੀਤੀ ਤੇ ਉਹ ਇੱਕ ਲਿਖਤੀ ਅਸੀਂ ਦਰਖਾਸਤ ਦਈ ਹੈ। ਜਦ ਕਿ ਪੜ੍ਹੇ ਲਿਖੇ ਨੌਜਵਾਨ ਜੇਕਰ ਇਹਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਜਾਣ ਤਾਂ ਇਹਨਾਂ ਨੂੰ ਕਾਹਨੂੰ ਸਟੇਜਾਂ ਤੇ ਨੱਚ ਟੱਪ ਕੇ ਆਪਣਾ ਗੁਜ਼ਾਰਾ ਕਰਨਾ ਪਵੇ, ਪਰ ਆਪਣੇ ਘਰ ਦੀ ਮੁਸ਼ਕਲਾਂ ਨੂੰ ਲੈ ਕੇ ਬਹੁਤ ਔਖਾ। ਜਿਹੜੇ ਸਾਡੇ ਮੁੰਡੇ ਕੁੜੀਆਂ ਗਰੀਬ ਲੋਕ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧਿਤ ਰੱਖਣ ਹੋਣ, ਪਰ ਇਹ ਜਦੋਂ ਗੁਜ਼ਾਰੇ ਦੀ ਗੱਲ ਆ ਜਾਂਦੀ ਹੈ, ਰੁਜ਼ਗਾਰ ਦੀ ਗੱਲ ਆ ਜਾਂਦੀ ਹੈ, ਤਾਂ ਹਰ ਇੱਕ ਬੰਦੇ ਨੇ ਆਪਣਾ ਆਪਣਾ ਰੁਜ਼ਗਾਰ ਦਾ ਸਾਧਨ ਬਣਾਇਆ ਵਾ। ਪਰ ਲੋਕ ਜਿਹੜੇ ਤਮਾਸ਼ਬੀਨ ਲੋਕ ਨੇ, ਉਹ ਇਹਨਾਂ ਨੂੰ ਆਪਣਾ ਰੁਜ਼ਗਾਰ ਨਹੀਂ ਕਰ ਸਕਦੇ। ਤੇ ਅਸੀਂ ਵੀ ਕਹਿੰਦੇ ਵੀ ਹਰ ਇੱਕ ਬੰਦਾ ਮਿਹਨਤ ਕਰਕੇ ਰੋਟੀ ਖਾਵੇ ਤਾਂ ਕਿ ਇਹ ਕ੍ਰਾਈਮ ਵੱਲ ਨਾ ਜਾਣ, ਨਸ਼ੇ ਵੱਲ ਨਾ ਜਾਣ ਤੇ ਦੂਜੇ ਪਾਸੇ ਨਾ ਜਾਣ।
ਪਰ ਇਹ ਤਾਂ ਮਹਿਲਾ ਕਮਿਸ਼ਨ ਵੱਲੋਂ ਪਹਿਲਾਂ ਹੀ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਪੂਰੀ ਡਿਟੇਲ ਆ ਜਿਹੜੀ ਐਸਐਸਪੀ ਤੋਂ ਮੰਗ ਲਈ ਹੈ।
ਅਸੀਂ ਇਹ ਵੀ ਮਹਿਲਾ ਕਮਿਸ਼ਨ ਨੂੰ ਬੇਨਤੀ ਕਰੀ ਹੈ ਲਿਖਤੀ ਵੀ ਉਸ ਜ਼ਿਲ੍ਹੇ ਤੋਂ ਬਾਹਰ ਪੜਤਾਲ ਕਰਾਈ ਜਾਵੇ ਤਾਂ ਕਿ ਉਸੇ ਸਰਕਲ ਦਾ ਡੀਐਸਪੀ ਇਨਕੁਆਇਰੀ ਕਰ ਰਿਹਾ, ਉਸੇ ਸਰਕਲ 'ਚ ਦੁਰਘਟਨਾ ਹੋਈ ਹੈ, ਉਸ ਜ਼ਿਲ੍ਹੇ ਤੋਂ ਬਾਹਰ ਕਿਸੇ ਐਸਐਸਪੀ ਦੀ ਡਿਊਟੀ ਲਾਈ ਜਾਵੇ, ਉਹ ਪੂਰੀ ਤੌਰ ਤੇ ਪੜਤਾਲ ਕਰੇ ਤੇ ਦੋਸ਼ੀਆਂ ਦੇ ਜਿਹੜੀਆਂ ਬਣਦੀਆਂ ਧਾਰਾਵਾਂ ਕਾਨੂੰਨ ਅਨੁਸਾਰ ਲਾ ਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮੋਰਚੇ ਵੱਲੋਂ, ਐਸਸੀ ਬੀਸੀ ਮਹਾਪੰਚਾਇਤ ਵੱਲੋਂ ਤੇ ਅਤਿਆਚਾਰ ਭ੍ਰਿਸ਼ਟਾਚਾਰ ਵੱਲੋਂ ਵਿਰੋਧੀ ਫਰੰਟ ਵੱਲੋਂ ਆਪਾਂ ਜਿਹੜਾ ਹੈ ਸੰਘਰਸ਼ ਦਾ ਜਿਹੜਾ ਰਾਹ ਨਾ ਅਪਣਾਵਾਂਗੇ। ਚੋਣ ਕਮਿਸ਼ਨ ਤੇ ਭਾਰਤ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ, ਵੀ 2 ਮਹੀਨੇ ਜਿਹੜਾ ਉਹਨਾਂ ਦੇ ਹੱਥ 'ਚ ਕਮਾਂਡ ਹੈਗੀ ਤੇ ਉਹਨਾਂ ਨੂੰ ਵੀ ਜੇਕਰ ਇਸ ਕਾਰਵਾਈ ਤੇ ਸਖਤ ਨੋਟਿਸ ਲੈਣਾ ਪਵੇ ਤਾਂ ਕਿ ਤੁਹਾਡੇ ਰਾਹੀਂ ਜਿਹੜੀ ਉਹਨਾਂ ਤੱਕ ਆਵਾਜ਼ ਚਲੇ ਜਾਣੀ। ਜੇਕਰ ਕੋਈ ਵੀ ਡੀਐਸਪੀ, ਐਸਐਚਓ ਢਿੱਲੀ ਕਾਰਵਾਈ ਕਰਦਾ ਹੈ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਕਰ ਸਕਦਾ ਹੈ ਤੇ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਜਨਰਲ ਸਕੱਤਰ ਨਰੇਗਾ ਵਰਕਰ ਫਰੰਟ ਤੇ ਮੈਂਬਰ ਐਸਸੀਬੀਸੀ ਮਹਾਪੰਚਾਇਤ। ਜੋ ਕੁੰਬੜਾ ਸਾਹਿਬ ਨੇ ਹੁਣੇ ਦੱਸਿਆ ਕਿ ਜਿਹੜੀ ਸਿਮਰ ਸੰਧੂ ਸਾਡੀ ਬੇਟੀ ਨਾਲ, ਪੰਜਾਬ ਦੀ ਧੀ ਨਾਲ ਜਿਹੜਾ ਗਲਤ ਵਿਵਹਾਰ ਕੀਤਾ ਗਿਆ ਹੈ, ਜਦੋਂ ਕਿ ਉਹ ਆਪਣਾ ਕਲਾ ਦਿਖਾ ਰਹੀ ਸੀ, ਆਪਣਾ ਰੁਜ਼ਗਾਰ ਦੇ ਤੌਰ ਤੇ ਆਪਣਾ ਕੰਮ ਕਰ ਰਹੀ ਸੀ, ਤਾਂ ਉੱਥੇ ਜਿਹੜਾ ਪਤਾ ਲੱਗਿਆ ਹੈ ਕਿ ਪੁਲਿਸ ਮੁਲਾਜ਼ਮ ਦੁਆਰਾ ਤੇ ਸ਼ਰਾਰਤੀ ਸ਼ਰਾਬੀ ਅਨਸਰ ਦੁਆਰਾ ਉਹਦੇ ਨਾਲ ਛੇੜਖਾਨੀ ਕੀਤੀ ਗਈ ਆ, ਬਦਤਮੀਜ਼ੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ। ਤੇ ਇਸ ਦੀ ਜਿਹੜੀ ਉਦਾਹਰਨ ਆ ਵੀ ਸ਼ਰੇਆਮ ਪੰਜਾਬ ਦੇ ਵਿੱਚ ਕਦੇ ਨਾ ਕਿਤੇ ਸਰਕਾਰੀ ਮਹਿਕਮਿਆਂ ਦੁਆਰਾ ਇਹਨਾਂ ਗੱਲਾਂ ਨੂੰ ਦਬਾਉਣ ਦੀ, ਇਹਨਾਂ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀਆਂ ਘਟਨਾਵਾਂ ਆਮ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀਆਂ। ਤੁਸੀਂ ਉਹ ਪ੍ਰੈਸ ਵਾਲੇ ਸਾਥੀ ਆ ਜਿਹੜੇ ਉਹਨਾਂ ਨੂੰ ਸੁਰਖੀਆਂ ਦੇ ਵਿੱਚ ਲਿਆਉਂਦੇ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ ਅਸੀਂ। ਤੇ ਇਸੇ ਗੱਲ ਤੇ ਅਸੀਂ ਮੰਗ ਕਰਦੇ ਆ ਐਸਸੀਬੀਸੀ ਮਹਾਪੰਚਾਇਤ ਵੱਲੋਂ ਤੇ ਨਰੇਗਾ ਵਰਕਰ ਫਰੰਟ ਵੱਲੋਂ ਕਿ ਜਿਹੜਾ ਉਸ ਸਾਡੀ ਧੀ ਨਾਲ, ਸਿਮਰ ਸੰਧੂ ਨਾਲ ਦੁਰਵਿਵਹਾਰ ਹੋਇਆ, ਉਹਦੇ ਨਾਲ ਬਦਤਮੀਜ਼ੀ ਹੋਈ ਆ, ਉਹਦੇ ਜਿਹੜੇ ਦੋਸ਼ੀ ਆ ਉਹ ਬਚਣੇ ਨਹੀਂ ਚਾਹੀਦੇ। ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਤੇ ਨਾਲ ਦੀ ਨਾਲ ਜਿਹੜੀ ਪੁਲਿਸ ਆ, ਜਿਹੜਾ ਜੇ ਖਾਕੀ ਵਰਦੀ ਦੇ ਦਿਨ ਦਿਨ ਪ੍ਰਤੀ ਦਿਨ ਪਰ ਦਾਗ ਲੱਗ ਰਹੇ ਆ, ਇਹ ਵੀ ਜਿਹੜੇ ਹਾਈ ਅਫਸਰ ਆ, ਹਾਈ ਜਿਹੜੇ ਉੱਪਰਲੇ ਅਫਸਰ ਆ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਪ੍ਰਤੀ ਇਹਨਾਂ ਨੂੰ ਗੰਭੀਰ ਮੁੱਦੇ ਲੈ ਕੇ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ, ਜਿਹੜੇ ਗਲਤ ਅਨਸਰ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਨਾਲ ਦੀ ਨਾਲ ਉਸ ਜ਼ਿਲ੍ਹੇ ਤੋਂ ਬਾਹਰ ਕੱਢ ਕੇ ਇਸ ਦੀ ਇਨਕੁਆਇਰੀ ਕੀਤੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ।
ਪਰ ਇੱਕ ਉਹ ਕਹਿ ਰਹੇ ਸੀ ਵੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਕਿ ਸ਼ਰਾਬ ਪੀ ਕੇ ਉਹਨਾਂ ਨੂੰ ਛੇੜਨ ਦਾ ਅਧਿਕਾਰ ਕਿਹਨਾਂ ਨੇ ਦਿੱਤਾ ਜੀ?
ਨਹੀਂ, ਉਹੀ ਤਾਂ ਗੱਲ ਹੈ ਨਾ ਵੀ ਜੇ ਕੁੜੀ ਨੇ ਮੰਨ ਲਓ ਸ਼ਰਾਬ ਪੀਤੀ ਹੋਈ ਸੀ, ਕਿ ਉਹਦਾ ਡਾਕਟਰੀ ਮੁਆਇਨਾ ਹੋਇਆ? ਐਵੇਂ ਕਿਸੇ ਤੇ ਇਲਜ਼ਾਮ ਲਾ ਦੇਣਾ, ਝੂਠਾ ਇਲਜ਼ਾਮ ਲਾ ਦੇਣਾ, ਇਹ ਗਲਤ ਆ, ਇਹ ਨਜਾਇਜ਼ ਆ। ਇਹ ਤਾਂ ਕੁੜੀ ਨੂੰ ਦਬਾਉਣ ਵਾਲੀ ਗੱਲ ਆ ਵੀ ਤਾਂ ਕਿ ਉਹ ਆਪਣਾ ਚੱਕਣ ਨਾ ਚੱਕੇ, ਉਹਦੇ ਕੇਸ ਨੂੰ ਕਮਜ਼ੋਰ ਕਰਨ ਵਾਲੀ ਗੱਲ ਆ। ਗਰੀਬ ਘਰ ਦੀ ਕੁੜੀ ਆ ਵੀ ਉਹਨੂੰ ਦਬਾ ਕੇ ਕਿਵੇਂ ਨਾ ਕਿਵੇਂ ਇਸ ਮਸਲੇ ਨੂੰ ਦਬਾਇਆ ਜਾਵੇ।